ਹਰਸ਼, ਇੱਧਰ ਆ ਜਾ ਹਰਸ਼।
ਉਹ ਆਇਓ ਇੱਧਰ ਯਾਰ ਬਾਹਰ।
ਹਰਸ਼, ਇੱਧਰ ਆ ਜਾਓ। ਇਹ ਪੂਰਾ ਜ਼ੋਰ ਆ ਗਿਆ ਜੀ। ਹਰਸ਼। ਐਮਐਲਏ ਜਗਤਾਰ ਸਿੰਘ ਦਿਆਲਪੁਰੀਆ। ਪੁਰੀਆ ਨਹੀਂ, ਪੁਰਾ ਦਿਆਲਪੁਰ। ਪੁਰੀਆ ਨਹੀਂ ਕਹਿਣਾ, ਲਿੰਗ ਨਹੀਂ ਬਦਲਣਾ। ਉਹ ਬਾਅਦ ਚੋਂ ਕਰਾ ਲੂੰਗੇ ਆਪੇ। ਆਜੋ, ਤੁਸੀਂ ਤਾਂ ਹੁਣ ਇੱਥੇ ਦਵੋ। ਚਲੋ ਹਰਸ਼ ਤੋਂ ਲੈ ਲਿਓ।
ਕਰਾ ਦੋ, ਕਰਾ ਦੋ।
ਆ ਜਾ, ਆ ਜਾ, ਆ ਜਾ।
ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ
ਹੱਥ ਥੱਲੇ ਕਰੋ।
ਜਿਨ੍ਹਾਂ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਰੱਖਿਆ, ਔਰ ਮੈਂ ਧੰਨਵਾਦ ਕਰਦਾ ਸਮੂਹ ਕੌਂਸਲਰਾਂ ਦਾ, ਮੇਰੇ ਭਰਾਵਾਂ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ, ਜੋ ਐਮਐਲਏ ਸਾਹਿਬ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ, ਉਹਨਾਂ ਨੇ ਉਹਨੂੰ ਤਮੀਜ਼ ਕਰਕੇ ਮੈਨੂੰ ਇਸ ਲਾਇਕ ਬਣਾਇਆ ਕਿ ਮੈਂ ਇਸ ਗੁਰੂ ਦੀ ਨਗਰੀ ਦੀ ਸੇਵਾ ਕਰ ਸਕਾਂ।
ਕਿੰਨੇ ਕੌਂਸਲ ਮੀਟਿੰਗ ਆਈ ਸਾਹਿਬ?
ਮੀਟਿੰਗ 'ਚ ਜੀ ਸਾਰੇ ਐਮਐਲਏ ਸਾਹਿਬ ਸਣੇ ਸੋਲਾਂ ਕੌਂਸਲਰ ਸੀਗੇ ਤੇ ਸਣੇ ਐਮਐਲਏ ਸਾਹਿਬ ਬਾਰਾਂ ਬੰਦਿਆਂ ਦੇ ਮੇਰੇ ਖਿਆਲ ਮੈਨੂੰ ਤਮੀਜ਼ ਕੀਤਾ ਜੀ। ਬਹੁਤ ਬਹੁਮਤ ਨਾਲ ਅਸੀਂ ਮਤਾ।
ਪਹਿਲਾਂ ਤਾਂ ਜੀ ਜਿਹੜਾ ਮਾਛੀਵਾੜਾ ਸਾਹਿਬ ਆ, ਜਿਹੜਾ ਪਿੱਛੇ ਇਹਦਾ ਸਾਹਿਬ ਲੱਗਦਾ, ਇਹਨੂੰ ਸਾਹਿਬ ਬਣਾਉਣਾ ਹੀ ਸਭ ਤੋਂ ਬੜਾ ਕੰਮ ਹੋਊਗਾ। ਔਰ ਲੋਕਾਂ ਨੂੰ ਜੋ ਦਿੱਕਤਾਂ ਪਿਛਲੇ ਸਮਾਂ ਤੋਂ ਨਗਰ ਕੌਂਸਲਾਂ 'ਚ ਆਈਆਂ ਨੇ, ਚਾਹੇ ਉਹ ਕਰਪਸ਼ਨ ਆ, ਚਾਹੇ ਉਹ ਖੱਜਲ ਖੁਆਰੀ ਆ, ਤੇ ਇੱਕੋ ਨਾਰਾ ਰੱਖਾਂਗੇ, ਨਾ ਲੈਣੇ ਆ ਨਾ ਲੈਣ ਦੇਣੇ। ਸੋ ਇਹਦੇ ਤੇ ਹੀ ਗੌਰ ਕਰਾਂਗੇ ਔਰ ਆਸ ਕਰੂੰਗਾ ਮਹਾਰਾਜ ਦੀ ਓਟ ਨਾਲ। ਦੇਖੋ, ਮੈਂ ਤਾਂ ਇੱਕ ਨਿਮਾਣਾ ਜਿਹਾ ਬੰਦਾ ਤੇ
ਕੋਈ ਨਹੀਂ, ਕੋਈ
ਸ਼ੁਕਰ ਸ਼ੁਕਰ ਕਰਦਾ ਗੁਰੂ ਦਾ
ਹੌਸਲਾ ਰੱਖੋ।
ਤੇ ਕੋਸ਼ਿਸ਼ ਕਰੂੰਗਾ ਵੀ ਜੇ ਗੁਰੂ ਦੀ ਮਰਜ਼ੀ ਹੋਈ ਆ ਤਾਂ ਸੇਵਾ ਮਿਲੀ ਆ, ਔਰ ਹੰਡਰਡ ਪਰਸੈਂਟ ਆਪਣਾ ਦਊਂਗਾ ਕਿ ਮੈਂ ਗੁਰੂ ਦੀ ਸੇਵਾ ਕਰਾਂ, ਗੁਰੂ ਘਰ।
ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਦੋ ਕੈਂਡੀਡੇਟ ਸੀ, ਉਹਨਾਂ ਨੇ ਵੀ ਸਮਰਥਨ ਦਿੱਤਾ ਜੀ।
ਸ਼੍ਰੋਮਣੀ ਅਕਾਲੀ ਦਲ ਨੇ ਵੀ ਦਿੱਤਾ ਜੀ, ਕਾਂਗਰਸ ਦੇ ਨੇ ਵੀ ਦਿੱਤਾ। ਸੋ ਮੈਂ ਤਾਂ ਇਹ ਕਹੂੰਗਾ ਕਿ ਅਸੀਂ ਸ਼ਹਿਰ ਦਾ ਵਿਕਾਸ ਕਰਨਾ। ਮੇਰੇ ਲਈ ਕੋਈ ਕਾਂਗਰਸ ਦਾ ਨਹੀਂ, ਕੋਈ ਅਕਾਲੀ ਦਲ ਦਾ ਨਹੀਂ, ਮੇਰੇ ਲਈ ਤਾਂ ਉਹ ਸਾਰਾ ਸਾਡਾ ਇੱਕ ਪਰਿਵਾਰ ਬਣ ਚੁੱਕਿਆ ਔਰ ਸਾਡਾ ਇੱਕੋ ਮੰਤਵ ਆ, ਇੱਕੋ ਮੋਟੋ ਆ ਕਿ ਅਸੀਂ ਮਾਛੀਵਾੜਾ ਸਾਹਿਬ ਨੂੰ ਸਵਰਗ ਬਣਾਉਣਾ।
ਉਹਨੂੰ ਜੀ ਭਗਵੰਤ ਮਾਨ ਜਿੱਦਾਂ ਕਹਿੰਦੇ ਹੁੰਦੇ ਨੇ ਸਾਡੇ ਭਵੱਕੜ ਨੇ ਭਵੱਕੜ, ਅੱਜ ਤਿੰਨ ਚਾਰ ਭਗਤ ਕਹਿੰਦੇ ਭਵੱਕੜ ਗਾਇਬ ਨੇ, ਇਹਦਾ ਕੀ ਕਾਰਨ ਹੋਇਆ ਜੀ?
ਦੇਖੋ ਜੀ, ਮੈਂ ਇਹ ਤਾਂ ਇੱਕ ਆਪਣੀ ਆਪਣੀ ਹਰ ਬੰਦੇ ਦੀ ਸੋਚ ਆ। ਜਦੋਂ ਪਾਰਟੀ ਲਈ ਜਦੋਂ ਜਦੋਂ ਦੇ ਵੀ ਅਸੀਂ ਮੈਂ ਜੁੜਿਆ ਤਾਂ ਮੈਨੂੰ ਇਹ ਪਤਾ ਕਿ ਬੰਦੇ 'ਚ ਵਫਾਦਾਰੀ ਹੋਣੀ ਚਾਹੀਦੀ ਹੈ, ਚਾਹੇ ਉਹ ਜਿਸ ਇਨਸਾਨ ਨਾਲ ਜੁੜ ਜਾਈਏ ਉਸ ਨਾਲ ਔਰ ਪਾਰਟੀ ਨਾਲ। ਜੇ ਅੱਜ ਸੋਨੂੰ ਕੁੰਦਰਾ ਇਸ ਮੁਕਾਮ ਤੇ ਪਹੁੰਚਿਆ, ਪਹਿਲਾਂ ਮੈਂ ਆੜ੍ਹਤੀਆਂ ਦਾ ਪ੍ਰਧਾਨ ਬਣਿਆ, ਜੇ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ ਲੋਕਾਂ ਨੇ, ਪਾਰਟੀ ਨੇ, ਤੇ ਮੈਂ ਤਾਂ ਇਹ ਕਹੂੰਗਾ ਵੀ ਪਾਰਟੀ ਦੇ ਨਾਲ ਹਮੇਸ਼ਾ ਖੜ੍ਹੇ ਰਹਿਣਾ ਚਾਹੀਦਾ, ਕਿਉਂਕਿ ਜੇ ਅਸੀਂ ਕੁਝ ਚੰਗਾ ਕਰਾਂਗੇ, ਜੇ ਅੱਜ ਸਾਡਾ ਨਾਮ ਆ, ਜੇ ਸਾਨੂੰ ਕੋਈ ਜਾਣਦਾ, ਤਾਂ ਇਹਦੇ ਵਿੱਚ ਸੋਨੂੰ ਕੁੰਦਰੇ ਦੀ ਕੋਈ ਪਹਿਚਾਣ ਨਹੀਂ, ਇਹ ਪਾਰਟੀ ਦੀ, ਸਤਿਕਾਰਯੋਗ ਐਮ ਐਲ ਏ ਸਾਹਿਬ ਦੀ ਪਹਿਚਾਣ ਆ, ਜਿਨ੍ਹਾਂ ਦਾ ਸਾਨੂੰ ਥਾਪੜਾ। ਔਰ ਮੈਂ ਇਹ ਕਹੂੰਗਾ ਵੀ ਉਹ ਵੀ ਸਾਡੇ ਹੀ ਭਰਾ ਨੇ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਂਦਾ ਤੇ ਸਾਡੇ ਲਈ ਸਾਰੀ ਸਰਕਾਰ।
ਆਮ ਆਦਮੀ ਪਾਰਟੀ ਦੇ ਪ੍ਰਧਾਨ
ਯਾਰ।
ਦੇਖੋ ਜੀ, ਮੈਂ ਅੱਜ ਜਿਹੜੀ ਚੋਣ ਦੀ ਪਹਿਲਾਂ ਮੁਬਾਰਕਬਾਦ ਦਿੰਦਾ ਮੋਹਿਤ ਕੁੰਦਰਾ ਜੀ ਨੂੰ, ਜਿਹਨੂੰ ਅਹ, ਅੱਜ ਜਿਹੜੀ ਇਲੈਕਸ਼ਨ ਹੋਈ ਆ, ਇਹ ਪੰਦਰਾਂ ਮੈਂਬਰਾਂ ਨੇ VOTING ਕੀਤੀ ਆ, ਜਿਹਦੇ ਵਿੱਚ ਪੰਦਰਾਂ ਚੋਂ ਤੇਰਾਂ ਬੰਦੇ ਸਮਰਥਨ ਦਿੱਤਾ ਤੇ ਬੜੀ ਖੁਸ਼ੀ ਦੀ ਗੱਲ ਆ ਵੀ ਇੱਕ ਤਰਫਾ ਉਹਨੂੰ ਜਿਹੜਾ ਲੋਕਾਂ ਨੇ ਅਹ, ਕਬੂਲ ਲਿਆ ਉਹਦੀ ਪ੍ਰਧਾਨਗੀ ਨੂੰ, ਤੇ ਮੈਂ ਉਹਨੂੰ ਪ੍ਰਧਾਨਗੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਨਾਲ ਦੀ ਨਾਲ ਜਿੰਨੇ ਵੀ ਮੈਂਬਰ ਬਣੇ, ਦੇਖੋ ਜਿੰਨੇ ਵੀ ਐਤਕੀ ਮੈਂਬਰ ਬਣੇ ਨੇ, ਮੈਨੂੰ ਦੋ ਮੈਂਬਰ ਛੱਡ ਕੇ ਲਗਭਗ ਅਹ, ਤੇਰਾਂ ਮੈਂਬਰ ਉਹ ਨੇ ਜਿਹੜੇ ਪਹਿਲੀ ਵਾਰ ਚੋਣ ਜਿੱਤੇ ਨੇ, ਤੇ ਸਾਰਿਆਂ ਨੂੰ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਵੀ ਸਾਰੇ ਰਲ ਕੇ ਕੰਮ ਕਰਨਗੇ ਤੇ ਸ਼ਹਿਰ ਦਾ ਵਿਕਾਸ ਕਰਨਗੇ।
ਉਹ ਲਈ ਪਤਾ ਸਾਰੇ ਕੌਂਸਲ ਮਤੇ ਤਾਂ ਦੋ ਜਿਹੜੇ
ਤੇ ਉਹ ਉਹਦੇ ਵਿੱਚੇ ਹੋ ਗਏ ਜਦੋਂ VOTING ਹੋਈ ਆ, ਮੈਨੂੰ ਇੰਨਾ ਪਤਾ ਵੀ ਪੰਦਰਾਂ ਦੇ ਵਿੱਚੋਂ ਜਿਹੜੀਆਂ ਅਹ, ਤੇਰਾਂ ਵੋਟਾਂ ਉਹ ਅਹ, ਆਮ ਆਦਮੀ ਪਾਰਟੀ ਦੇ ਸਮਰਥਨ ਚ ਭੁਗਤੀਆਂ।
ਆਮ ਆਦਮੀ ਪਾਰਟੀ ਦਾ ਕੀ ਟਾਰਗੇਟ ਰਹੇਗਾ ਮਾਛੀਵਾੜਾ ਸ਼ਹਿਰ ਦੇ ਵਿਕਾਸ ਲਈ?
ਦੇਖੋ ਜੀ, ਅਹ, ਆਮ ਆਦਮੀ ਪਾਰਟੀ ਦਾ ਆਪਾਂ ਹੁਣ ਵੀ ਤੁਹਾਨੂੰ ਪਤਾ ਹੀ ਹੈ ਵੀ ਹੁਣ ਤੱਕ ਜਿਹੜੇ ਤਿੰਨ ਸਾਲ ਲੰਘੇ ਨੇ ਉਹਦੇ ਵਿੱਚ ਕਾਫੀ ਵਿਕਾਸ ਹੋਇਆ ਤੇ ਉਸੇ ਵਿਕਾਸ ਦੀ ਨੀਂਹ ਨੂੰ ਹੋਰ ਤੇਜ਼ੀ ਨਾਲ ਅਹ, ਤੋਰਿਆ ਜਾਊਗਾ ਤੇ ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਵਿਕਾਸ ਕੀਤਾ ਜਾਊਗਾ, ਸਾਰੇ ਰਲ ਕੇ ਵਿਕਾਸ ਕਰਾਂਗੇ।
ਐਮਐਲਏ ਸਾਹਿਬ, ਜਿੱਦਾਂ ਸਾਡੇ ਭਗਵੰਤ ਮਾਨ ਜੀ ਕਹਿੰਦੇ ਨੇ ਵੀ ਇਹ ਸਾਡੇ ਭੁੰਬੱਕੜ ਨੇ, ਅੱਜ ਤਿੰਨ ਚਾਰ ਭੁੰਬੱਕੜ ਗਾਇਬ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਭੁੱਖੜ ਤਾਂ ਉਹਦੇ ਵਿੱਚ ਤੁਹਾਨੂੰ ਦੱਸ ਦੱਸਦਾ ਰਿਹਾ ਵੀ ਉਹਦੇ ਵੋਟਾਂ ਦੇ ਵਿੱਚੋਂ ਸਾਰੇ ਭੁੱਖੜ ਹਾਜ਼ਰ ਸੀਗੇ, ਐ ਜੀ ਕੋਈ ਗੱਲ ਨਹੀਂ ਹੈਗੀ, ਸਾਰੇ ਨਾਲ ਸੀ।
ਓਕੇ। ਨਾਲੇ
ਤੇ ਤੁਸੀਂ ਇਹ ਦੇਖੋ ਵੀ ਉਹਦੇ ਵਿੱਚ ਅੱਜ ਇਹੀ ਹੈ, ਤਾਂ ਹੀ ਸਾਨੂੰ ਤੇਰਾਂ ਵੋਟਾਂ ਮਿਲੀਆਂ ਹਨਾ, ਵੱਧ ਤੋਂ ਵੱਧ ਸਾਰੇ ਬੰਦੇ ਸਾਥ ਦਿੱਤਾ।
ਪ੍ਰਧਾਨ ਦੀ ਚੋਣ ਫਿਰ ਦੁਬਾਰਾ ਉਹ ਕਰਾਈ ਜਾਵੇ, ਓਕੇ ਕਰਾਈ?
ਹਾਂ, ਉਹ ਪ੍ਰਧਾਨ ਦੀ ਚੋਣ ਆ ਜਿਹੜੀ ਉਹ ਬਾਅਦ ਦੇ ਵਿੱਚ ਰੱਖੀ ਗਈ ਆ, ਹਜੇ ਅੱਜ ਸਿਰਫ ਪ੍ਰਧਾਨ ਚੁਣਿਆ ਗਿਆ।
ਵੈਰੀ ਗੁੱਡ।
ਮੈਂ ਤਾਂ ਵਧਾਈ ਦੇਣਾ ਚਾਹੁੰਦਾ ਪਹਿਲਾਂ ਸਾਰੇ ਮਾਛੀਵਾੜਾ, ਸਾਰੇ ਸ਼ਹਿਰ ਨਿਵਾਸੀਆਂ ਨੂੰ, ਵੋਟਰ ਸਾਹਿਬਾਨ ਨੂੰ, ਸਾਰੇ ਜੁੜੇ ਹੋਏ ਜਿਹੜੇ ਪੰਦਰਾਂ ਦੇ ਪੰਦਰਾਂ ਨੁਮਾਇੰਦੇ ਨੇ, ਐਮਐਲਏ ਸਾਹਿਬ ਜਗਤਾਰ ਸਿੰਘ ਦਿਆਲਪੁਰਾ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮੋਹਿਤ ਕੁੰਦਰਾ ਜੀ, ਜਿਹਨਾਂ ਨੂੰ ਪ੍ਰਧਾਨ ਅੱਜ ਬਣਾਇਆ ਗਿਆ, ਤਜਰਬੇਕਾਰ ਨੇ। ਔਰ ਮੈਂ ਸਮਝਦਾ ਕਿ ਸਾਰੇ ਰਲ ਮਿਲ ਕੇ ਪੰਦਰਾਂ ਦੇ ਪੰਦਰਾਂ, ਚਾਹੇ ਉਹ ਕਾਂਗਰਸੀ ਹੋਣ, ਚਾਹੇ ਅਕਾਲੀ ਹੋਣ, ਚਾਹੇ ਆਮ ਆਦਮੀ ਪਾਰਟੀ ਵਾਲੇ, ਲੇਕਿਨ ਅਸੀਂ ਜਿਹੜਾ ਕੋਸ਼ਿਸ਼ ਕਰਾਂਗੇ ਸਾਰੇ ਸ਼ਹਿਰ ਦੇ, ਜਿਵੇਂ ਸਾਰੇ ਕੌਂਸਲਰ ਪੰਦਰਾਂ ਦੇ ਪੰਦਰਾਂ ਬਣੇ, ਉਹਨਾਂ ਦੇ ਸਹਿਯੋਗ ਦੇ ਨਾਲ, ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜਾ ਵਿਕਾਸ ਕਾਰਜ ਅਸੀਂ ਅੱਗੇ ਵਧਾਵਾਂਗੇ। ਸੋ ਮੈਂ ਅੱਜ ਦੇ ਸ਼ੁਭ ਮੌਕੇ ਦੇ ਉੱਤੇ ਜਿੱਥੇ ਐਮਐਲਏ ਸਾਹਿਬ ਨੂੰ, ਮੋਹਿਤ ਕੁੰਦਰਾ ਜੀ ਨੂੰ, ਸਾਰੇ ਕੌਂਸਲਰ ਸਾਹਿਬਾਨ ਨੂੰ ਲੱਖ ਲੱਖ ਵਧਾਈ ਦਿੰਦਾ। ਬਹੁਤ ਬਹੁਤ।
ਦੇਖੋ ਜੀ, ਅਹ ਨਗਰ ਕੌਂਸਲ ਮਾਛੀਵਾੜਾ ਦੀ ਅੱਜ ਚੋਣ ਹੋਈ, ਪ੍ਰਧਾਨ ਜੀ ਦੀ ਚੋਣ ਹੋਈ। ਬਾਕੀ ਜਿਹੜੀ ਆ ਮੀਤ ਪ੍ਰਧਾਨ ਔਰ ਸੀਨੀਅਰ ਮੀਤ ਪ੍ਰਧਾਨ ਦੀ ਜਿਹੜੀ ਚੋਣ ਫਿਲਹਾਲ ਡੈਫਰ ਕਰਤੀ, ਅਸੀਂ ਬਾਅਦ ਚੋਂ ਕਰਾਂਗੇ। ਅਹ ਮੋਹਿਤ ਕੁੰਦਰਾ ਜੀ ਦਾ ਨਾਮ ਪ੍ਰਪੋਜ਼ ਕੀਤਾ ਗਿਆ ਸੀ, ਉਹਨੂੰ ਵਾਰਡ ਨੰਬਰ ਪੰਜ ਤੋਂ ਸੈਕਿੰਡ ਕੀਤਾ, ਪੰਜ ਅਸੀਂ ਅਹ ਸਤੀਸ਼ ਦਾ ਸੈਕਿੰਡ ਕੀਤਾ, ਵਾਰਡ ਨੰਬਰ ਸੈਕਿੰਡ ਉਹਨਾਂ ਨੂੰ ਕੀਤਾ ਗਿਆ। Then ਪੰਦਰਾਂ ਦੇ ਵਿੱਚੋਂ ਗਿਆਰਾਂ, ਬਾਰਾਂ, ਸੋਰੀ ਤੇਰਾਂ ਟੋਟਲ ਤੇ ਸੋਲਾਂ ਟੋਟਲ ਹੋ ਗਏ ਸੀਗੇ। ਐਮਐਲਏ ਸਾਹਿਬ ਪਾ ਕੇ ਤੇਰਾਂ ਬੰਦਿਆਂ ਨੇ ਉਹਨੂੰ ਸਪੋਰਟ ਕੀਤਾ, ਵੀਡੀਓਗ੍ਰਾਫੀ ਕਰਾਈ ਗਈ ਹੈ। ਸੋ ਮੋਹਿਤ ਕੁੰਦਰਾ ਜਿਹੜਾ ਵੇ ਉਹ ਪ੍ਰਧਾਨ ਬਣੇ ਵਾਰਡ ਨੰਬਰ ਬਾਰਾਂ।
ਕਿਸੇ ਕੋ ਬਾਈਕਾਟ ਵੀ ਕੀਤਾ ਜੀ ਇਸ
ਨਹੀਂ ਨਹੀਂ, ਸਾਰੇ ਮੈਂਬਰ ਹਾਜ਼ਰ ਸਨ, ਸੌ ਪਰਸੈਂਟ ਹਾਜ਼ਰ ਸੀ।
ਦੋ ਨੇ ਯਾਨੀ ਇਤਰਾਜ਼ ਕੀਤਾ, ਦੋ ਨੇ ਆ ਕੇ ਨਹੀਂ ਕੀਤਾ?
ਮੈਂ ਹੈਂਡ ਰੇਜ਼ ਨਹੀਂ ਕੀਤੇ, ਅਸੀਂ ਵੀਡੀਓਗ੍ਰਾਫੀ ਕਰਾਈ ਸੀ। ਜਿਹੜੇ ਇਹਦੀ ਸਪੋਰਟ 'ਚ ਹੈਗੇ ਨੇ ਉਹ ਹੈਂਡ ਰੇਜ਼ ਕਰਨ। ਬਹੁਤ ਸੰਮਤੀ ਨਾਲ ਜਿਹੜੀ ਹੈ ਉਹ ਸੋਨੂੰ ਕੁੰਦਰਾ ਨੂੰ ਪ੍ਰਧਾਨ, ਮੋਹਿਤ ਕੁੰਦਰਾ ਨੂੰ ਪ੍ਰਧਾਨ ਬਣਾਇਆ।
ਅੱਜ ਤੋਂ ਚੋਣ ਫਿਰ ਕਦੋਂ ਕੀਤੀ ਜਾਵੇਗੀ?
ਇਹ ਨਿਊ ਕੋਰਸ ਵਿੱਚ ਨੋਟਿਸ ਦੇ ਕੇ ਬੁਲਾਵਾਂਗੇ ਸਾਰਿਆਂ ਨੂੰ, ਸਾਰੇ ਮੈਂਬਰਾਂ ਨੂੰ ਦੇ ਕੇ ਨੋਟਿਸ ਦੇ ਕੇ ਕਰੀਬ ਪ੍ਰਧਾਨ ਦੀ ਚੋਣ ਕਰਾਂਗੇ ਆਉਣ ਵਾਲੇ ਦਿਨਾਂ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਪਹਿਲਾਂ ਤਾਂ ਸਮੂਹ ਨਗਰ ਨਿਵਾਸੀ ਮਾਛੀਵਾੜਾ ਸਾਹਿਬ ਬਹੁਤ ਬਹੁਤ ਮੁਬਾਰਕਬਾਦ ਹੈ ਕਿ ਅੱਜ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਦੀ ਚੋਣ ਹੋਈ ਹੈ ਤੇ ਸਾਰੀ ਚੋਣ ਹੋਈ ਹੈ ਤੇ ਬਹੁਤ ਵਧੀਆ ਲੱਗ ਰਿਹਾ ਜੀ ਬਾਬੂ ਸਾਹਿਬ।
ਭਤੀਜੇ ਨੂੰ ਪ੍ਰਧਾਨ ਬਣਾ ਕੇ ਕੀ ਕਹਿਣਾ ਚਾਹੁੰਦੇ?
ਗੱਲ ਇਹ ਆ ਵੀ ਜੋ ਪ੍ਰਮਾਤਮਾ ਨੇ ਖੁਸ਼ੀਆਂ ਬਖਸ਼ਣੀਆਂ ਸੀਗੀਆਂ, ਪ੍ਰਮਾਤਮਾ ਨੇ ਖੁਸ਼ੀਆਂ ਬਖਸ਼ੀਆਂ ਆ।
ਐਮਐਲਏ ਸਦਕਾ ਅੱਜ ਮਨ ਨੂੰ ਬਹੁਤ ਖੁਸ਼ੀ ਆ, ਕਿਉਂਕਿ ਇਹਦੇ ਪਿੱਛੇ ਇਲੈਕਸ਼ਨ ਲੜਿਆ ਸੀਗਾ। ਅੱਜ ਮੇਰੇ ਮਨ ਦੀ ਤਮੰਨਾ ਪੂਰੀ ਹੋ ਗਈ ਕਿ ਮੇਰਾ ਪੁੱਤ ਜਿਹੜਾ ਹੈਗਾ ਆ ਸ਼ਹਿਰ ਦਾ ਪ੍ਰਧਾਨ ਬਣਿਆ ਆ, ਔਰ ਇਹ ਇਹੋ ਜਿਹੇ ਕੰਮ ਕਰਕੇ ਦਿਖਾਊਗਾ ਜਿਹੜੇ ਅੱਜ ਤੱਕ ਕਿਸੇ ਪ੍ਰਧਾਨ ਨੇ ਨਹੀਂ ਕੀਤੇ। ਇੰਨੀਆਂ ਆਸਾਂ ਹੈ ਮੈਨੂੰ ਇਹਦੇ ਉੱਤੇ ਉਹਦਾ ਨਾ ਕੀ।
ਸੋਨੂੰ ਕੁੰਦਰਾ ਜੀ, ਤੁਸੀਂ ਅੱਜ ਤੁਹਾਨੂੰ ਪ੍ਰਧਾਨ ਬਣੇ ਹੋ ਆਮ ਆਦਮੀ ਪਾਰਟੀ ਦੇ, ਅਹ ਸਾਰੇ ਐਮਸੀ ਤਕਰੀਬਨ ਕੁਝ ਕੁ ਨੂੰ ਛੱਡ ਕੇ ਤੁਹਾਡੇ ਨਾਲ ਸਹਿਮਤ ਹੋ। ਕੀ ਕਹਿਣਾ ਚਾਹੁੰਦੇ ਹੋ, ਸ਼ਹਿਰ ਲਈ ਕਿਹੜੇ ਕਿਹੜੇ ਐਸੇ ਕੰਮ ਨੇ ਜਿਹੜੇ ਤੁਸੀਂ ਸੁਪਨਾ ਲੈ ਕੇ ਤੁਰੇ ਹੋ?
ਜਿਹੜੀ ਮਾਛੀਵਾੜਾ ਸਾਹਿਬ ਦੀ ਸੁੰਦਰਤਾ ਨਾ ਜੀ, ਉਹਨੂੰ ਅਸੀਂ ਜਿਵੇਂ ਅਨੰਦਪੁਰ ਸਾਹਿਬ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕਰਕੇ ਅਨੰਦਪੁਰ ਸਾਹਿਬ ਨੂੰ ਬਹੁਤ ਸੁੰਦਰ ਬਣਾਇਆ, ਕੀਰਤਪੁਰ ਸਾਹਿਬ ਨੂੰ ਸੁੰਦਰ ਬਣਾਇਆ, ਤੇ ਅਸੀਂ ਜਿੰਨੀ ਸਾਡੀ ਸਮੁੱਚੀ ਪੰਦਰਾਂ ਕੌਂਸਲਰਾਂ ਦੀ ਟੀਮ ਆ, ਪਲੱਸ ਸਾਡੇ ਐਮ ਐਲ ਏ ਸਾਹਿਬ, ਅਸੀਂ ਜਿੰਨੇ ਵੀ ਅਸੀਂ ਮੈਂਬਰ ਸਾਹਿਬਾਨ ਆ, ਚਾਹੇ ਕਿਸੇ ਵੀ ਪਾਰਟੀ ਦੇ ਨੇ, ਅਸੀਂ ਸ਼ਹਿਰ ਨੂੰ ਸੁੰਦਰ ਬਣਾਵਾਂਗੇ ਤਾਂ ਕਿ ਲੋਕ ਤੁਹਾਨੂੰ ਇਹ ਜ਼ਰੂਰ ਪੁੱਛਣ ਕਿ ਤੁਹਾਡੀ ਨਗਰ ਕੌਂਸਲ ਦਾ ਪ੍ਰਧਾਨ ਜਾਂ ਤੁਹਾਡੇ ਕੌਂਸਲਰ ਕੌਣ ਨੇ, ਕਿ ਅੱਜ ਤੱਕ ਜੋ ਕੰਮ ਨਹੀਂ ਨਗਰ ਕੌਂਸਲ ਨੇ ਕੀਤੇ। ਸਾਡਾ ਇੱਕ ਨਾਅਰਾ, ਨਾ ਪੈਸੇ ਲੈਣੇ ਆ ਨਾ ਲੈਣ ਦੇਣੇ। ਲੋਕਾਂ ਦੀ ਜੋ ਅਸੀਂ ਵੀ ਦੇਖ ਰਹੇ ਹਾਂ ਵੀ ਜੋ ਪਿਛਲੇ ਦਿਨਾਂ ਤੋਂ ਲੁੱਟ ਹੋ ਰਹੀ ਸੀ ਜਾਂ ਜਿਵੇਂ ਵੀ ਹੋਈ ਸੀ, ਕੋਸ਼ਿਸ਼ ਕਰਾਂਗੇ ਕਿ ਨਗਰ ਕੌਂਸਲ ਨੂੰ ਇਸ ਤਰ੍ਹਾਂ ਚਲਾਈਏ ਕਿ ਜਦੋਂ ਐਮ ਐਲ ਏ ਸਾਹਿਬ ਦੇ ਇਲੈਕਸ਼ਨ ਆਉਣ ਤਾਂ ਲੋਕ ਇਹਨਾਂ ਨੂੰ ਜਾ ਕੇ ਇਹ ਕਹਿਣ ਕਿ ਹਾਂ, ਤੁਸੀਂ ਵਾਕਈ ਜੇ ਕੋਈ ਪ੍ਰਧਾਨ ਚੁਣਿਆ ਤਾਂ ਤੁਸੀਂ ਗਲਤ ਫੈਸਲਾ ਨਹੀਂ ਲਿਆ ਪਾਰਟੀ ਨੇ। ਸੋ ਉਸ ਤਰੀਕੇ ਨਾਲ ਮਨ 'ਚ ਬਹੁਤ ਵਲਵਲੇ ਆ ਕਿ ਪਰਮਾਤਮਾ ਨੇ ਦੇਖੋ ਇੱਕ ਆਸ ਨਹੀਂ ਹੁੰਦੀ, ਤੇ ਬਸ ਸ਼ੁਕਰ ਆ ਬਾਕੀ ਮਹਾਰਾਜ।
ਸੋਨੂੰ ਜੀ, ਜਿੱਦਾਂ ਭਗਵੰਤ ਮਾਨ ਜੀ ਕਹਿੰਦੇ ਆ ਇਹ ਤਾਂ ਸਾਡੇ ਭੰਬੱਕੜ ਨੇ, ਤੁਹਾਡੀ ਅੱਜ ਪ੍ਰਧਾਨਗੀ ਦੇ ਵੇਲੇ ਅਹ, ਦੋ ਤਿੰਨ ਭੰਬੱਕੜ ਗਾਇਬ ਰਹੇ ਸੀ, ਇਹਦਾ ਕੀ ਕਾਰਨ ਸੀਗਾ?
ਦੇਖੋ ਜੀ, ਪਰਿਵਾਰ ਆ, ਪਰਿਵਾਰ ਦੇ ਵਿੱਚ ਘਰ ਵਾਲੀ ਵੀ ਰੁੱਸ ਕੇ ਚੱਲ ਜਾਂਦੀ ਆ, ਠੀਕ ਆ ਨਾ ਜੀ, ਕੋਈ ਗੱਲ ਨਹੀਂ, ਆਪਣਾ ਪਰਿਵਾਰ ਆ, ਜੇ ਸਵੇਰੇ ਗਏ ਨੇ ਸ਼ਾਮ ਨੂੰ ਵਾਪਸ ਆ ਜਾਣਗੇ। ਸਾਡੇ ਲਈ ਤਾਂ ਸਭ ਤੋਂ ਬੜੀ ਮਾਣ ਵਾਲੀ ਗੱਲ ਇਹ ਹੁੰਦੀ ਆ ਵੀ ਜਦੋਂ ਰਵਾਇਤੀ ਪਾਰਟੀਆਂ ਦੇ ਜਿੱਤੇ ਹੋਏ ਕੌਂਸਲਰ ਨਾਲ ਖੜ੍ਹ ਗਏ, it means ਸਾਡੇ ਤੇ ਸਾਡੀ ਪਾਰਟੀ 'ਚ ਕੁਛ ਤਾਂ ਹੈ ਨਾ। ਤੇ ਜੇ ਕੋਈ ਆਪਣਾ ਬੰਦਾ, ਅਸਲ ਤਾਂ ਦੇਖੋ ਬੰਦੇ ਦੀ ਵਫਾਦਾਰੀ ਮੈਟਰ ਕਰਦੀ ਆ ਕਿ ਅਸੀਂ ਵਫਾਦਾਰ ਹਾਂ। ਸੋ ਜੇ ਹੁਣ ਅਗਲੇ ਦੇ ਮਨ 'ਚ ਕੋਈ ਗੁੱਸੇ ਗਿਲੇ ਹੋਣਗੇ ਤਾਂ ਉਹ ਰੱਬ ਜਾਣਦਾ, ਪਰ ਸਾਡੇ ਮਨ 'ਚ ਤਾਂ ਉਹਨਾਂ ਲਈ ਅੱਜ ਵੀ ਸਤਿਕਾਰ।
ਇਹ ਸਨ ਸੋਨੂੰ ਕੁੰਦਰਾ ਜੀ, ਅਹ, ਜਿਹੜੇ ਅੱਜ ਅਹ, ਪ੍ਰਧਾਨ ਬਣੇ ਨੇ। ਨਗਰ ਕੌਂਸਲ ਮਾਛੀਵਾੜੇ ਦੀ ਜਿਹੜੀ ਚੋਣ ਹੋਈ ਆ, ਸੋਨੂੰ ਕੁੰਦਰਾ ਜੀ ਪ੍ਰਧਾਨ ਬਣ ਚੁੱਕੇ ਨੇ। ਉਹਨਾਂ ਦੇ ਜਿਹੜੇ ਹਮਦਰਦੀ ਨੇ, ਉਹਨਾਂ ਨੂੰ ਪਿਆਰ ਕਰਨੇ ਵਾਲੇ ਨੇ, ਉਹਨਾਂ ਦੇ ਭੈਣ ਭਾਈ ਨੇ, ਸੱਜੀਆਂ ਖੱਬੀਆਂ ਬਾਹਾਂ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੁੰਦੇ? ਹਾਂਜੀ, ਕੀ ਨਾਮ ਹੈ?
ਲਕਸ਼ਮੀ ਨਾਰਾਇਣ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਦੇਖੋ, ਸਾਨੂੰ ਅੱਜ ਬਹੁਤ ਹੀ ਖੁਸ਼ੀ ਆ। ਇਹ ਸਾਡੇ ਵਾਰਡ ਦੇ ਵਿੱਚੋਂ ਅਸੀਂ ਬੜੀ ਮਿਹਨਤ ਨਾਲ ਇਹਨਾਂ ਨੂੰ ਜਿਤਾਇਆ। ਅਸੀਂ ਇਸੇ ਆਸ ਨਾਲ ਜਿਤਾਇਆ ਸੀ ਕਿ ਅਸੀਂ ਇਹਨੂੰ ਪ੍ਰਧਾਨ ਬਣਾਉਣਾ। ਅੱਜ ਨਗਰ ਕੌਂਸਲ ਦੇ ਪ੍ਰਧਾਨ ਬਣਨ ਤੇ ਸਾਨੂੰ ਇੰਨੀ ਖੁਸ਼ੀ ਆ ਕਿ ਸਾਨੂੰ ਇਹ ਲੱਗ ਰਿਹਾ ਕਿ ਸਾਡੇ ਸ਼ਹਿਰ ਦਾ ਵਧੀਆ ਵਿਕਾਸ ਕਰੂਗਾ, ਕਿਉਂਕਿ ਨੌਜਵਾਨ ਲੜਕਾ ਹੈ, ਹਿੰਮਤੀ ਆ ਔਰ ਕੰਮ ਕਰਨ ਨੂੰ ਦਲੇਰ ਆ। ਇਸ ਕਰਕੇ ਅਸੀਂ ਸਾਰੇ ਸ਼ਹਿਰ ਨੂੰ, ਮੈਂ ਆਪਣੇ ਵੱਲੋਂ ਸਾਰਿਆਂ ਨੂੰ ਵਧਾਈਆਂ ਦਿੰਦਾ ਕਿ ਇੱਕ ਵਧੀਆ ਨੌਜਵਾਨ ਮੁੰਡਾ ਸਾਡੇ ਨਗਰ ਕੌਂਸਲ ਦਾ ਪ੍ਰਧਾਨ ਬਣ ਗਿਆ।
ਅਹ ਲక్ష్ਮੀ ਜੀ, ਸਵੇਰੇ ਕੁਝ ਸਮਾਂ ਐਸਾ ਹੋ ਗਈ, ਸਥਿਤੀ ਐਸੀ ਹੋ ਗਈ ਸੀ ਜਦ ਭਗਵੰਤ ਮਾਨ ਜੀ ਦੇ ਕੁਝ ਭਮੱਕੜ ਗਾਇਬ ਹੋ ਗਏ ਸੀ, ਇਹਦਾ ਕੀ ਕਾਰਨ ਹੋਇਆ?
ਦੇਖੋ, ਇਹ ਆਮ ਸਿਆਸੀ ਪਾਰਟੀਆਂ 'ਚ ਹੁੰਦਾ ਰਹਿੰਦਾ, ਪਰ ਇਹ ਕੋਈ ਖਾਸ ਗੱਲ ਨਹੀਂ ਹੈਗੀ। ਜਿਹੜਾ ਬੰਦਾ ਪਾਰਟੀਆਂ ਦੇ ਵਿੱਚ ਥੋੜਾ ਬਹੁਤਾ ਹੁੰਦਾ ਮਤਭੇਦ, ਉਹ ਬਹੁਤ ਛੇਤੀ ਦੂਰ ਹੋ ਜਾਣੇ ਆ, ਕੋਈ ਖਾਸ ਗੱਲ ਨਹੀਂ ਹੈਗੀ। ਇਹ ਇਹ ਹੁੰਦੇ ਹੀ ਰਹਿੰਦੇ ਨੇ, ਇਹਦੇ ਨਾਲ ਕੋਈ ਅਸਰ ਨਹੀਂ ਪੈਣਾ ਹੈਗਾ। ਪ੍ਰਧਾਨਗੀ ਮਿਲ ਗਈ ਆ, ਉਹਨਾਂ ਨੇ ਵੀ ਆ ਲੱਗਣਾ ਸਾਰਿਆਂ ਨੇ ਨਾਲ।
ਸਾਡੇ ਨਾਲ ਸ਼ਿਵਾਜੀ ਨੇ, ਕੋੜਾ ਸਾਹਿਬ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਨੀ ਚਾਹੁੰਦੇ ਹਾਂ। ਇਹ ਕੀ ਕਹਿਣਾ ਚਾਹੁੰਦੇ ਨੇ?
ਮੈਂ ਕੁੰਦਰਾ ਜੀ ਦੇ ਪ੍ਰਧਾਨ ਬਣਨ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਡੇ ਸਾਰੇ ਸ਼ਹਿਰ 'ਚ ਬਹੁਤ ਖੁਸ਼ੀ ਦੀ ਲਹਿਰ ਆ ਵੀ ਇੱਕ ਨਵਾਂ ਨੌਜਵਾਨ ਆਦਮੀ ਪ੍ਰਧਾਨ ਬਣਿਆ, ਠੀਕ ਹੈ ਨਾ। ਸਾਨੂੰ ਬਹੁਤ ਇਹਨਾਂ ਤੋਂ ਉਮੀਦ ਆ, ਇਹ ਪੂਰਾ ਤਨ ਮਨ ਧਨ ਨਾਲ ਪੂਰੀ ਮਿਹਨਤ ਕਰਨ ਨਾਲ ਇਸ ਸ਼ਹਿਰ ਦਾ ਨਿਖਾਰ ਬਦਲਦਾ।
ਦੀਪਕ ਜੀ ਸਾਡੇ ਨਾਲ ਨੇ, ਇਹ ਵੀ ਕੁਝ ਕਹਿਣਾ ਚਾਹੁੰਦੇ ਨੇ। ਕੀ ਕਹਿਣਾ ਚਾਹੁੰਦੇ ਨੇ?
ਅਸੀਂ ਮਾਛੀਵਾੜਾ ਸਾਹਿਬ ਵੱਲੋਂ ਸਾਰੇ ਜਿਵੇਂ ਸਾਡੇ ਇੱਥੇ ਸਤਿਕਾਰਯੋਗ ਸੱਜਣ ਪਹੁੰਚੇ ਸੀਗੇ ਇੱਥੇ, ਇਸ ਮੋਹਿਤ ਕੁੰਦਰਾ ਜੀ ਨੂੰ ਪ੍ਰਧਾਨ ਦਾ ਜਿਹੜਾ ਅਹੁਦਾ ਉਹਨਾਂ ਨੂੰ ਦਿੱਤਾ ਗਿਆ ਵਾ, ਤੇ ਅਸੀਂ ਉਹਨਾਂ ਤੋਂ ਇਹੀ ਉਮੀਦ ਕਰਦੇ ਹਾਂ ਵੀ ਮਾਛੀਵਾੜਾ ਸਾਹਿਬ ਜਿਵੇਂ ਸਾਹਿਬ ਜਿਹੜਾ ਪਿੱਛੇ ਲੱਗਦਾ, ਉਸ ਚੀਜ਼ ਦਾ ਇੱਥੇ ਮਤਲਬ ਹਰ ਇੱਕ ਨੂੰ ਪਤਾ ਲੱਗੇ ਵੀ ਇੱਥੇ ਕੁਝ ਵਿਕਾਸ ਹੋਵੇ, ਜੋ ਕਿ ਸਾਹਿਬ ਦਾ ਸਾਹਿਬ ਦਾ ਜਿਹੜਾ ਅਸਲੀ ਜਿਹੜਾ ਰੂਪ ਆ, ਰੰਗ ਰੂਪ ਆ ਮਾਛੀਵਾੜਾ ਸਾਹਿਬ ਦਾ ਦਿਖੇ। ਇਹੀ ਅਸੀਂ ਉਹਨਾਂ ਤੋਂ ਆਸ ਕਰਦੇ ਹਾਂ। ਧੰਨਵਾਦ।
ਇਹ ਇਹ ਜਿਹੜੇ ਅਹ, ਲੋਕ ਨੇ, ਜਿਹੜੇ ਉਹਨਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਇਹਨਾਂ ਨੂੰ ਬੜੀਆਂ ਆਸਾਂ ਨੇ ਕਿ ਮੋਹਿਤ ਕੁੰਦਰਾ ਜੀ ਜਿਹੜੇ ਉਰਫ ਸੋਨੂ ਸ਼ਹਿਰ ਦਾ ਬਹੁਤ ਤਰੀਕੇ ਵਧੀਆ ਤਰੀਕੇ ਨਾਲ ਵਿਕਾਸ ਕਰਨਗੇ। ਕੈਮਰਾਮੈਨ ਹਰਸ਼ ਦੇ ਨਾਲ ਜਗਦੀਸ਼ ਰਾਏ।